ਭਾਜੀ, ਇਹ ਵੀ ਸੁਣਨ ਨੂੰ ਮਿਲਿਆ ਜਿਹੜੇ ਇਨਫਲੂਐਂਸਰ ਉੱਥੇ ਪਹੁੰਚੇ ਹੋਏ ਨੇ ਹਨਾ, ਉਹਨਾਂ ਨੂੰ ਕਹਿ ਰਹੇ ਕਿ ਟੀਆਰਪੀ ਲਈ ਤੁਸੀਂ ਜਾ ਰਹੇ ਹੋ, ਆਪਣਾ ਕੰਟੈਂਟ ਤਿਆਰ ਕਰ ਰਹੇ ਹੋ ਉੱਥੇ ਜਾ ਕੇ।
ਜੀ ਦੇਖੋ, ਮੈਂ ਤਾਂ ਇਹੀ ਗੱਲ ਕਹਿਣੀ ਚਾਹੁੰਦਾ ਤੁਹਾਡੇ ਚੈਨਲ ਦੇ ਥਰੂ ਸਾਰੇ ਪੰਜਾਬੀਆਂ ਨੂੰ, ਜੇ ਇਹ ਰੀਲਾਂ ਨਾ ਬਣਦੀਆਂ ਤਾਂ ਇਹ ਜਿਹੜੀ ਕਰੋਪੀ ਆਈ ਆ ਪੰਜਾਬ ਦੇ ਉੱਤੇ, ਇਹ ਕਿਸੇ ਨੂੰ ਪਤਾ ਨਹੀਂ ਲੱਗਣੀ ਸੀ। ਇਹ ਹੁਣ ਦੀ ਨਹੀਂ ਹੈਗੀ, ਪੱਚੀ ਦਿਨ ਹੋ ਗਏ ਇਹਨੂੰ। ਜੇ ਲੋਕਾਂ ਦੇ ਮੂਹਰੇ ਆਈ ਆ, ਪੰਦਰਾਂ ਵੀਹ ਦਿਨਾਂ ਤੋਂ ਆਈ ਆ। ਜੇ ਰੀਲਾਂ ਨਾ ਬਣਦੀਆਂ, ਜੇ ਇਨਫਲੂਐਂਸਰ ਜਾ ਕੇ ਉੱਥੇ ਰੀਲਾਂ ਨਾ ਬਣਾਉਂਦੇ, ਤਾਂ ਸਾਡੇ ਵਰਗਿਆਂ ਨੂੰ, ਮੇਰੇ ਵਰਗਿਆਂ ਨੂੰ ਜਾਂ ਕਿਸੇ ਨੂੰ ਪਤਾ ਨਹੀਂ ਲੱਗਣਾ ਸੀਗਾ ਕਿੱਥੇ ਕੀ ਹੋ ਰਿਹਾ।
ਉਹ ਵੀ ਘਰੇ ਬਹਿ ਸਕਦੇ ਸੀ, ਪਰ ਉਹ ਆਪਣਾ ਘਰ ਛੱਡ ਕੇ, ਕੰਫਰਟ ਜ਼ੋਨ ਛੱਡ ਕੇ ਉੱਥੇ ਬਾਰਿਸ਼ਾਂ ਦੇ ਵਿੱਚ ਪਾਣੀ ਏਡਾ ਏਡਾ ਹੈਗਾ, ਉੱਥੇ ਪਹੁੰਚੇ ਨੇ।
ਜੀ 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 ਬਸ ਘਰੇ ਬਹਿ ਕੇ ਮ- ਗੱਲਾਂ ਮਾਰਨੀਆਂ ਸਿਖਾ ਲੀਆਂ ਜੀ।
ਬਿਲਕੁਲ।
ਜਦ ਅਸੀਂ ਉੱਥੇ ਪਹੁੰਚੇ ਹਾਂ ਤਾਂ ਦੇਖਿਆ ਉੱਥੇ ਪਹਿਲਾਂ, ਜਦ ਅਸੀਂ ਪਹਿਲੀ ਵਾਰੀ ਗਏ ਆ, ਕੁਝ ਨਹੀਂ ਲੈ ਕੇ ਗਏ ਸੀਗੇ।
ਹੂੰ
ਜਦੋਂ ਅਸੀਂ ਨੈਕਸਟ ਟਾਈਮ ਗਏ ਆ, ਜੋ ਉਹਨਾਂ ਦੀ ਜ਼ਰੂਰਤ ਸੀਗੀਆਂ ਜਾਂ ਉਹਨਾਂ ਦੀ ਪ੍ਰੋਬਲਮ ਨਾਲ ਰਿਲੇਟਡ ਸੀਗੀਆਂ, ਜੋ ਸਾਡੀਆਂ ਆਯੁਰਵੈਦਿਕ ਮੈਡੀਸਨਸ ਆਉਂਦੀਆਂ ਵਾ ਆਮ ਡੇਲੀ ਯੂਜ਼ ਹੋਣ ਵਾਸਤੇ, ਉਹਨਾਂ ਦੀ ਅਸੀਂ ਸੇਵਾ ਕੀਤੀ ਜਾਂ ਕਰਦੇ ਰਵਾਂਗੇ ਜਿੰਨੀ ਦੇਰ ਤਾਈਂ ਇਹ ਇਸ ਚੀਜ਼ ਨਾਲ ਪੰਜਾਬ ਜੂਝ ਰਿਹਾ ਵਾ।
ਹੂੰ ਹੂੰ।
ਅਸੀਂ ਖੜੇ ਆ, ਸ਼ੇਰਾ ਫਾਰਮ ਦੀ ਸਾਰੀ ਟੀਮ ਖੜੀ ਆ।